ਆਹ ਦੇਖੋ ਜੀ, ਜਿੱਥੋਂ ਸੀਵਰ ਦਾ ਪੈਪ ਜਿੱਥੇ ਲੀਕ ਹੋ ਰਿਹਾ, ਜਿੱਥੇ ਪਾਣੀ ਦਾ ਪੈਪ ਦਾ ਜੁਆਇੰਟ ਲਾਇਆ ਗਿਆ, ਉਹ ਖੱਡਾ, ਸਾਰਾ ਪਾਣੀ ਸੀਵਰ ਦਾ ਬੈਕ ਆ ਰਿਹਾ, ਆ ਜਾ ਰਿਹਾ। ਇੱਧਰ ਆ ਦੇਖੋ ਜੀ, ਸਾਡੇ ਘਰਾਂ ਕੋ ਸਾਰਾ ਸੀਵਰ ਦਾ ਪਾਣੀ ਭਰ ਗਿਆ। ਆਹ ਦੇਖੋ ਜੀ, ਸੀਵਰ ਦਾ ਪਾਣੀ ਬੈਕ ਮਾਰਦਾ ਆ ਰਿਹਾ। ਆਹ ਦੇਖੋ ਜੀ, ਮੇਨ ਹੋਲਾਂ ਦੇ ਉੱਤੋਂ ਦੀ ਆ ਰਿਹਾ ਪਾਣੀ। ਇਹ ਆਹ ਦੇਖੋ ਜੀ, ਕਿਸ ਤਰ੍ਹਾਂ ਪਾਣੀ ਸੀਵਰ ਦਾ ਬੈਕ ਮਾਰਦਾ ਜਾ ਰਿਹਾ। ਆਹ ਦੇਖੋ, ਸਾਡੇ ਘਰਾਂ ਦੇ ਵਿੱਚ, ਸਾਡੇ ਬੋਰਾਂ ਦੇ ਵਿੱਚ, ਸਾਡੇ ਘਰਾਂ ਦੀਆਂ ਨੀਹਾਂ ਦੇ ਵਿੱਚ ਇਹ ਸਾਰਾ ਪਾਣੀ ਜਾ ਰਿਹਾ, ਕਿਉਂਕਿ ਛੱਪੜ ਉੱਚਾ ਬਣਾਇਆ ਤੇ ਸਰਪੰਚ ਸਾਹਿਬ ਜਿਹੜੇ ਪਹਿਲੇ ਸੀਗੇ, ਅੱਜ ਸਾਲ ਕੁ ਹੋਇਆ ਹਜੇ ਮਸਾਂ ਇਹ ਪਾਈਪਲਾਈਨ ਪਾਈ ਸੀ ਉਦੋਂ ਵੋਟਾਂ ਆਉਣ ਦੇ ਟਾਈਮ ਤੇ ਉਹਨਾਂ ਨੇ, ਜਿਹੜੀ ਕਿ ਨੀਵੀਂ ਪਾਤੀ ਆ। ਆਹ ਮੇਨ ਹੋਲ ਦੇਖੋ ਜੀ, ਸਾਰੇ ਟੇਢੇ ਹੋ ਗਏ ਆ, ਸਾਰਾ ਕੁਝ ਦਬ ਗਿਆ। ਸਿਰਫ 10 ਇੰਚ ਥੱਲੇ ਪਾਈਪਲਾਈਨ ਪਾਈ ਆ ਸੀਵਰ ਦੀ, ਜਿਹੜੀ ਕਿ ਸਾਰੀ ਟੁੱਟ ਚੁੱਕੀ ਆ। ਤੇ ਆਹ ਦੇਖ ਲਓ ਜੀ, ਜਗ੍ਹਾ ਜਗ੍ਹਾ ਪਾਣੀ ਦਾ ਜੋ ਹਾਲ ਹੋ ਰਿਹਾ, ਇਹ ਤੁਸੀਂ ਦੇਖ ਸਕਦੇ ਆ। ਤੇ ਇਸ ਨੂੰ ਬਹੁਤ ਵਾਰ ਅਸੀਂ ਕਿਹਾ, ਮਗਰ ਕੋਈ ਸਾਡੀ ਸੁਣਵਾਈ ਨਹੀਂ ਆ। ਆਹ ਦੇਖੋ ਜੀ, ਆਹ ਵੀ ਮੇਨ ਹੋਲ ਦੇਖ ਲਓ, ਇਸ ਪਾਸੇ ਨੂੰ ਦੱਬ ਗਿਆ। ਆਹ ਦੇਖੋ, ਉੱਥੇ ਵੀ ਤਿੰਨ ਜਗ੍ਹਾ ਲੀਕ ਹੋ ਰਿਹਾ। ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਏ, ਕਿਉਂਕਿ ਸਾਡੇ ਘਰਾਂ ਦੇ ਵਿੱਚ ਪਾਣੀ ਜਾ ਰਿਹਾ ਗੰਦਾ, ਹੁਣ ਇੱਥੇ ਬੋ ਆ ਰਹੀ ਹੈ, ਮੱਛਰ ਹੋ ਰਿਹਾ, ਬਿਮਾਰੀਆਂ ਫੈਲਣ ਦਾ ਡਰ ਹੈ। ਸੋ ਇਹਦਾ ਕੋਈ ਇੰਤਜ਼ਾਮ ਕੀਤਾ ਜਾਏ। ਹਾਂਜੀ, ਬਸ ਆ ਬਣਾ ਰਿਹਾ ਰੀਲ ਇਹਦੀ।
ਹਾਂ, ਨਹੀਂ ਚਾਹੀਦੀ ਆ, ਬਹੁਤ ਮੰਦਾ ਹਾਲ ਆ, ਪਾਣੀ ਦੇਖੋ।
ਉਹ ਪਾਣੀ ਸਾਰਾ ਸੀਵਰ ਦਾ, ਉਹਦਾ ਓਦਾਂ ਵੀ ਆਉਂਦਾ, ਹੁਣ ਤਾਂ ਜ਼ਿਆਦਾ ਹੀ ਆਉਣ ਲੱਗ ਪਿਆ ਨਾ।
ਹਾਂ, ਬਹੁਤ ਜ਼ਿਆਦਾ ਮੰਦਾ ਤੁਹਾਨੂੰ ਪਤਾ ਉਸ ਦਿਨ ਮੈਂ ਡਿੱਗ ਕੇ ਸੱਟਾਂ ਲਵਾਈਆਂ।
ਮੈਂ ਕਰਦਾ ਇਹਨਾਂ ਨਾਲ ਗੱਲ। ਉਦਣ ਉਹ ਸਕੂਟਰ ਕਰ ਗਿਆ, ਉਦਣ ਕਾਰ ਵੜ ਗਈ ਇੱਥੇ ਵਿੱਚ।
ਹਾਂ, ਇੱਥੇ ਵੜੀ ਸੀਗੀ, ਦੱਸਦੇ ਸੀਗੇ।
ਮੇਨ ਹੋਲ ਦੇਖੋ ਕਿੱਦਾਂ ਟੇਢੇ ਹੋ ਗਏ ਸਾਰੇ।
ਹੋਰ ਕੀ, ਆਪਣੇ ਆਣਾ ਡਿੱਗ ਜਵੇ।
ਉਹਨੇ ਸੀਵਰ ਦਾ ਕੰਮ ਕਰਾਇਆ ਹੀ ਨਹੀਂ ਸਹੀ, 8 ਇੰਚ ਥੱਲੇ ਪਾਈਪਾਂ ਪਾ ਕੇ ਚਲਾ ਗਿਆ।
ਬਹੁਤ ਮੰਦਾ ਹਾਲ, ਮੈਂ ਤਾਂ ਬਹੁਤ ਜਾਣਿਆਂ ਨੂੰ ਭੇਜੀ ਉਹ।
ਕੋਈ ਨਹੀਂ, ਆਪਾਂ ਦੇਖਦੇ ਆਂ।
ਸ਼ੇਅਰ ਕਰੋ।
ਦੇਖਦੇ ਆਂ ਆਪਾਂ ਅੱਗੇ, ਉਦੋਂ ਰਿਪੋਰਟ ਵੀ ਕਰਾਈ ਆ, ਸਭ ਕੁਝ ਕੀਤਾ।
ਆਉਂਦਾ ਹੀ ਐ ਨੂੰ ਹੁੰਦਾ, ਇੱਥੇ ਹੋ ਜਾਣਾ ਛੱਪੜ ਸਾਰਾ।
ਵੀਡੀਓ ਸਾਹਿਬ ਨੂੰ ਵੀ ਕਹਿ ਦਿੱਤਾ ਹੈਗਾ, ਸਾਰਾ ਕੁਝ ਕਰ ਲਿਆ। ਹੁਣ ਅੱਗੇ ਦੇਖਦੇ ਆਂ, ਨਹੀਂ ਆ ਤਾਂ ਐਸਡੀਐਮ ਸਾਹਿਬ ਕੋਲ ਜਾਂਦਾ। ਠੀਕ ਹੈ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਆਹ ਸਭ ਜਗ੍ਹਾ ਤੋਂ ਥੱਲੇ ਪਾਈਪ ਲੀਕ ਹੋ ਰਹੇ ਨੇ। ਉਹ ਜਿੱਥੇ ਜਿੱਥੇ ਰੋੜੇ ਅਸੀਂ ਪਾ ਕੇ ਜਗ੍ਹਾ ਪੂਰੀ ਆ ਮਸਾਂ ਬਰਾਬਰ ਆਉਣ ਜਾਣ ਲਈ, ਸਭ ਜਗ੍ਹਾ ਲੀਕ ਹੋ ਰਹੇ ਮੇਨ ਹੋਲ। ਤੇ ਇੱਕ ਇਹਨਾਂ ਨੇ ਜਿਹੜਾ ਮਟੀਰੀਅਲ ਬਹੁਤ ਵਧੀਆ ਲਾਉਂਦੇ ਆ, ਤੁਹਾਨੂੰ ਉਹਨਾਂ ਦਾ ਇੱਥੇ ਹਜੇ ਵੀ ਕਾਲਰ ਪਿਆ ਪਾਈਪ ਜੁਆਇੰਟ ਦਾ, ਉਹ ਤੁਹਾਨੂੰ ਮੈਂ ਦਿਖਾਉਣਾ ਕਿ ਕਿੰਨੇ ਵਧੀਆ ਮਟੀਰੀਅਲ ਇਹ ਲਾਉਂਦੇ ਆ। ਇੱਕ ਪਾਸਿਓਂ ਉਹ 6 ਇੰਚ ਹੁੰਦਾ ਤਾਂ ਇੱਕ ਪਾਸਿਓਂ 3 ਇੰਚ ਹੁੰਦਾ। ਦੇਖੋ, ਆਹ ਪਿਆ ਜੀ, ਦੇਖੋ ਜੀ, ਆਹ ਦੇਖੋ, ਇਹ ਕਾਲਰ ਆ। ਦੇਖੋ, ਇਧਰੋਂ ਸਿੱਧਾ ਆ, ਇਧਰੋਂ ਦੇਖੋ ਕਿੱਥੇ ਗਿਆ ਆ। ਦੇਖੋ, ਦੇਖੋ ਇਹਦਾ ਹਾਲ। ਆਹ ਕਾਲਰਾਂ ਨਾਲ ਪਾਣੀ ਕਿੱਦਾਂ ਰੁਕੇਗਾ? ਇਹ ਹੋਰ ਵੀ ਪਏ ਆ, ਉਹ ਦੇਖੋ, ਸਾਰਾ ਮਟੀਰੀਅਲ ਇਦਾਂ ਹੀ ਬਰਬਾਦ ਕਰਕੇ ਗਿਆ ਇਹ ਸੱਟ ਸੁੱਟ ਕੇ। ਤੇ ਕਿੰਨਾ ਕੁਛ ਇਹਨੇ ਉਹ ਕੀਤਾ। ਬਾਕੀ ਸਾਡੇ ਪਿੰਡ ਦਾ ਰਾਹ ਜਿਹੜਾ ਹੈ, ਉਹਦੇ ਵੀ ਹਾਲਾਤ ਆਹ ਹੈਗੇ ਆ। ਆਹ ਦੇਖੋ, ਤੁਹਾਨੂੰ ਦਿਖਾਈਏ ਕਿ ਇਸ ਵੇਲੇ ਲੰਘਣ ਦਾ ਕੋਈ ਰਾਹ ਹੈ ਨਹੀਂ ਪਿੰਡ ਦੇ ਵਿੱਚ। ਸਾਰੇ ਬੁਰੇ ਹਾਲ ਹੋ ਚੁੱਕੇ ਆ ਤੇ ਇਸ ਦਾ ਕਿਸੇ ਵੀ ਤਰ੍ਹਾਂ ਨਾਲ ਜਲਦੀ ਤੋਂ ਜਲਦੀ ਪ੍ਰਸ਼ਾਸਨ ਕੋਈ ਹੱਲ ਕਰਾਵੇ, ਨਹੀਂ ਤਾਂ ਸਾਨੂੰ ਕੋਈ ਹੋਰ ਕਦਮ ਚੱਕਣ ਨੂੰ ਮਜਬੂਰ ਨਾ ਕਰੇ, ਕਿਉਂਕਿ ਇਹ ਸਾਡੀ ਜ਼ਿੰਦਗੀ ਔਰ ਮੌਤ ਦਾ ਸਵਾਲ ਹੋ ਚੁੱਕਿਆ ਹੈ। ਸੋ ਆਪ ਸਭ ਨੂੰ ਬੇਨਤੀ ਹੈ, ਜਲਦ ਤੋਂ ਜਲਦ ਇਸ ਤੇ ਐਕਸ਼ਨ ਲਿਆ ਜਾਏ ਔਰ ਜੋ ਕਾਰਵਾਈਆਂ ਬਣਦੀਆਂ ਕੀਤੀਆਂ ਜਾਣ। ਦੇਖ, thank you.